ਬੀਤੀ ਇੱਕ ਅਗਸਤ ਨੂੰ ਹੁਸ਼ਿਆਰਪੁਰ ਸ਼ਹਿਰ 'ਚ ਜਨਮ ਦਿਨ ਦੀ ਪਾਰਟੀ ਦੌਰਾਨ ਕੁਝ ਦਲਿਤ ਸਮਾਜ ਦੇ ਆਗੂਆਂ ਵਿਚਕਾਰ ਲੜਾਈ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਵੱਲੋਂ ਡਾਕਟਰ ਅਜੇ ਮੱਲ ਦੇ ਬਿਆਨਾਂ ਤੇ ਦੂਜੀ ਧਿਰ ਵਿਰੁੱਧ ਇਰਾਦਾ ਕਤਲ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਹਾਲਾਂਕਿ ਇਸ ਸਾਰੇ ਮਾਮਲੇ ਤੋਂ ਬਾਅਦ ਅ, ਜਿੱਥੇ ਡਾਕਟਰ ਅਜੇ ਮੱਲ ਦੇ ਸਮਰਥਕਾਂ ਵੱਲੋਂ ਹੁਸ਼ਿਆਰਪੁਰ ਸ਼ਹਿਰ ਨੂੰ ਇਹ ਬੰਦ ਕਰਵਾਉਣ ਦੀ ਚੇਤਾਵਨੀ ਦਿੱਤੀ ਗਈ ਸੀ, ਤਾਂ ਉੱਥੇ ਹੀ ਅ, ਦੂਜੀ ਧਿਰ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਸੀ ਕਿ ਉਹ ਕਿਸੇ ਵੀ ਹਾਲਤ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਨੂੰ ਬੰਦ ਨਹੀਂ ਹੋਣ ਦੇਣਗੇ। ਅੱਜ ਇਸ ਸਾਰੇ ਮਾਮਲੇ ਨੂੰ ਲੈ ਕੇ ਦੂਜੀ ਧਿਰ ਦੇ ਸਮਰਥਕਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਹੁਸ਼ਿਆਰਪੁਰ ਪੁਲਿਸ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਪੁਲਿਸ ਨੇ ਜਲਦ ਇਸ ਮਾਮਲੇ ਦੀ ਅ, ਸਹੀ ਤਰੀਕੇ ਦੇ ਨਾਲ ਅ, ਜਾਂਚ ਨਾ ਕੀਤੀ ਤਾਂ ਉਹਨਾਂ ਵੱਲੋਂ ਦਿਨ ਮੰਗਲਵਾਰ ਨੂੰ ਹੁਸ਼ਿਆਰਪੁਰ ਦੇ ਐਸਐਸਪੀ ਦਫ਼ਤਰ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਮੀਡੀਆ ਨਾਲ ਮੁਖਾਤਬ ਹੁੰਦਿਆਂ ਵੱਖ-ਵੱਖ ਆਗੂਆਂ ਦਾ ਕਹਿਣਾ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਕੋਲ ਦੂਜੀ ਧਿਰ ਵੱਲੋਂ ਇੱਕ ਇਨਕੁਆਰੀ ਦਰਜ ਕਰਵਾਈ ਗਈ ਸੀ ਤੇ ਅੱਜ ਤਕਰੀਬਨ ਅ, ਵੀਹ ਦਿਨਾਂ ਤੋਂ ਵਧੇਰੇ ਦਾ ਸਮਾਂ ਬੀਤਣ ਦੇ ਬਾਵਜੂਦ ਵੀ ਹੁਸ਼ਿਆਰਪੁਰ ਪੁਲਿਸ ਇਸ ਇਨਕੁਆਰੀ ਦੇ ਵਿੱਚ ਕੋਈ ਉਚਿਤ ਕਾਰਵਾਈ ਨਹੀਂ ਕਰ ਰਹੀ ਹੈ ਤੇ ਜਿਸ ਕਾਰਨ ਉਹਨਾਂ ਦੇ ਵਿਚਕਾਰ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਉਹਨਾਂ ਵੱਲੋਂ ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਹੁਣ ਵੀ ਪੁਲਿਸ ਨੇ ਇਸ ਮਾਮਲੇ ਦੀ ਕਾਰਵਾਈ ਹੈ ਜਿਹੜੀ ਉਹ ਸਹੀ ਢੰਗ ਦੇ ਨਾਲ ਨਾ ਕੀਤੀ ਤਾਂ ਉਹਨਾਂ ਵੱਲੋਂ ਆਉਣ ਵਾਲੇ ਮੰਗਲਵਾਰ ਨੂੰ ਉਹਨਾਂ ਵੱਲੋਂ ਐਸਐਸਪੀ ਦਫ਼ਤਰ ਹੁਸ਼ਿਆਰਪੁਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਦੂਜੇ ਪਾਸੇ ਸਾਰੇ ਮਾਮਲੇ ਤੇ ਬੋਲਦਿਆਂ ਡੀਐਸਪੀ ਸਿਟੀ ਦੇਵਦੱਤ ਸ਼ਰਮਾ ਦਾ ਕਹਿਣਾ ਹੈ ਕਿ ਇਹ ਸਾਰਾ ਮਾਮਲਾ ਜਿਹੜਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਹੈ ਤੇ ਪੁਲਿਸ ਹਰ ਇੱਕ ਪਹਿਲੂ ਨੂੰ ਆਧਾਰ ਬਣਾ ਕੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਤੱਥਾਂ ਦੇ ਆਧਾਰ ਤੇ ਹੁਸ਼ਿਆਰਪੁਰ ਪੁਲਿਸ ਹੈ ਜਿਹੜੀ ਉਹ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਵੇਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਾਸ ਹੰਸੀ, ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਤੋਂ ਪ੍ਰਧਾਨ।
ਅੱਜ ਵੱਖ-ਵੱਖ ਅ, ਦਲਿਤ ਜਥੇਬੰਦੀਆਂ ਇਕੱਤਰ ਹੋਈਆਂ ਨੇ, ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਹਿਣਾ?
ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਪਹਿਲਾਂ ਤੁਹਾਡਾ ਪੱਤਰਕਾਰ ਭਰਾਵਾਂ ਦਾ ਧੰਨਵਾਦ ਵੀ ਜਿਹੜਾ ਤੁਸੀਂ ਸ਼ੋਰਟ ਮੈਸੇਜ ਤੇ ਜਿਹੜਾ ਜਲਦੀ ਸਾਡਾ ਜਿਹੜੀ ਆਵਾਜ਼ ਜਿਹੜੀ ਬੁਲੰਦ ਕਰਨ ਲਈ ਪਹੁੰਚ ਜਾਂਦੇ ਹੋ। ਬੀਤੇ ਦਿਨੀ ਜਿਹੜਾ ਇੱਕ ਅਗਸਤ ਨੂੰ ਸਾਡੇ ਅਨਿਲ ਬਾਗਾ ਜੀ ਦੇ ਬਰਥਡੇ ਤੇ ਰਿਸੈਪਸ਼ਨ ਤੇ ਜਿਹੜੀ ਇੱਕ ਲੜਾਈ ਹੋਈ ਸੀਗੀ, ਨਿੱਜੀ ਲੜਾਈ ਸੀ, ਜਿਹਨੂੰ ਇੱਕ ਸਮਾਜਿਕ ਰੁਖ ਦਿੱਤਾ ਜਾ ਰਿਹਾ ਸੀ, ਬਾਰ-ਬਾਰ ਸ਼ਹਿਰ ਬੰਦ ਕਰਾਇਆ ਜਾਊਗਾ, ਮਤਲਬ ਧਮਕੀਆਂ ਇਹੋ ਜਿਹੀਆਂ ਪ੍ਰਸ਼ਾਸਨ ਤੇ ਦੇ ਕੇ ਦੋ ਤਰੀਕ ਨੂੰ ਪੁ- ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਇੱਕ ਝੂਠਾ ਮੁਕੱਦਮਾ ਤਿੰਨ ਸੌ ਸੱਤ ਦਾ, ਜਿਸ ਦੀ ਬਿਆਨ ਜਿਹੜੇ ਆ ਅੱਜ ਤੱਕ ਤਾਂ ਸੁਣਿਆ ਸੀ ਵੀ ਆਈਓ ਲੈਣ ਜਾਂਦਾ, ਪਹਿਲੀ ਵਾਰੀ ਦੇਖਿਆ ਗਿਆ ਵੀ ਜਿਹੜਾ ਡੀਐਸਪੀ ਸਾਹਿਬ ਸਾਡੇ ਸਿਟੀ ਦੇ ਨੇ, ਉਹ ਆਪ ਜਾ ਕੇ ਬਿਆਨ ਲੈ ਕੇ ਜਿਹੜਾ ਪਰਚਾ ਦਰਜ ਕਰ ਰਹੇ ਨੇ। ਔਰ ਲਗਾਤਾਰ ਉਸ ਤੋਂ ਤੀਸਰੇ ਚੌਥੇ ਦਿਨ ਅਸੀਂ ਜਿਹੜੀ ਇਨਕੁਆਇਰੀ ਮਾਨਯੋਗ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਪਾ ਦਿੱਤੀ, ਉਹਨਾਂ ਨੇ ਡੀਐਸਪੀ ਸਿਟੀ ਸਾਹਿਬ ਨੂੰ ਮਾਰਕ ਕਰ ਦਿੱਤੀ।
ਬਾਰ-ਬਾਰ ਸਾਡੇ ਘੱਟੋ ਘੱਟ ਨਹੀਂ ਚਾਰ ਪੰਜ ਵਾਰ ਅਸੀਂ ਜਾ ਚੁੱਕੇ ਹਾਂ, ਸਾਨੂੰ ਬੁਲਾਉਂਦੇ ਆ, ਕੋਈ ਇਨਕੁਆਇਰੀ ਨਹੀਂ ਕੀਤੀ, ਬਿਨਾਂ ਇਨਕੁਆਇਰੀ ਤੋਂ ਪਰਚਾ ਦਰਜ ਕਰ ਦਿੱਤਾ। ਸਾਨੂੰ ਬੁਲਾ ਕੇ ਉੱਥੇ ਆਪ ਡੀਐਸਪੀ ਸਾਹਿਬ ਸਾਨੂੰ ਮਿਲਦੇ ਨਹੀਂ, ਫੋਨ ਕਰਦੇ ਆ, ਫੋਨ ਚੱਕਦੇ ਨਹੀਂ ਕਦੀ, ਜੇ ਚੱਕਦੇ ਆ ਤਾਂ ਉਹਨਾਂ ਦਾ ਬੋਲਣ ਦਾ ਤਰੀਕਾ ਕੁਛ ਹੋਰ ਆ ਅਜੀਬ, ਉਹ ਮੈਂ ਕਰ ਲਊਂਗਾ ਯਾਰ, ਆਪੇ ਕਰ ਲਊਂਗਾ, ਮੈਨੂੰ ਪਤਾ ਕੀ ਕਰਨਾ। ਇਹੋ ਜਿਹੀ ਭਾਸ਼ਾ ਜਿਹੜੀ ਉਹਨਾਂ ਵਾਸਤੇ ਬੋਲਣੀ ਬੜੀ ਨਿੰਦਣਯੋਗ ਆ ਔਰ ਬਾਰ-ਬਾਰ ਜਾਣ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਵੇਂ ਭਾਜਪਾ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਪੂਰੇ ਦੇਸ਼ ਦੇ ਵਿੱਚ ਧੱਕਾਸ਼ਾਹੀ ਚੱਲ ਰਹੀ ਹੈ, ਉਵੇਂ ਹੀ ਮੈਂ ਸਮਝਦਾ ਵੀ ਪੰਜਾਬ ਸਰਕਾਰ ਵੀ ਜਿਹੜੀ ਉਹਨਾਂ ਦੀ ਰਾਹ 'ਤੇ ਚੱਲ ਪਈ ਆ। ਉਹਨਾਂ ਵੱਲੋਂ ਜਿਹੜਾ ਇੱਕ ਬਾਰ-ਬਾਰ ਜਿਹੜਾ ਉਹਨਾਂ ਦੇ ਜਿਹੜਾ ਸੰਸੋਦੀਏ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਜਿਸ ਦੀ ਉਹਨਾਂ ਨੇ ਕਿਹਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਿਹੜਾ ਸਾਮ ਦਾਮ ਦੰਡ ਭੇਦ ਜੋ ਵੀ ਹੋਵੇ ਉਹ ਲਾਗੂ ਕਰਕੇ ਜਿਹੜਾ ਦੋ ਹਜ਼ਾਰ ਸਤਾਈ 'ਚ ਜਿਹੜੀ ਸੱਤਾ ਹਾਸਲ ਕਰਾਂਗੇ। ਸਾਨੂੰ ਲੱਗ ਰਿਹਾ ਸਾਡੇ ਬੰਦਿਆਂ ਦੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ, ਜਿਹੜੇ ਸਾਡੇ ਵੱਲੋਂ ਦਰਖਾਸਤਾਂ।
ਇਨਕੁਆਰੀ ਇਨਕੁਆਰੀ ਲਾਈਨ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਇਨਕੁਆਰੀ ਤੁਸੀਂ ਦੇਖ ਲਓ, ਚਾਰ ਤਰੀਕ ਦੀ ਇਨਕੁਆਰੀ ਲਾਈ ਹੈ, ਉਨੱਤੀ ਤਰੀਕ ਹੋ ਗਈ ਹੈ ਹਜੇ ਤੇ ਚਾਰ ਅਗਸਤ ਦੀ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਚਾਰ ਅਗਸਤ ਦੇ? ਅੱਛਾ ਜੀ।
ਚਾਰ ਪੰਜ ਵਾਰੀ ਤਕਰੀਬਨ ਘੱਟੋ ਘੱਟ ਚਾਰ ਪੰਜ ਮੈਂ ਦੱਸਦਾ, ਪਰ ਜ਼ਿਆਦਾ ਵਾਰੀ ਅਸੀਂ ਜਾ ਆਏ ਹਾਂ। ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਣ ਜਾਂਦੇ, ਉਹ ਕੁਛ ਰੁਝੇਵਿਆਂ ਕਰਕੇ ਚਲੋ ਬਿਜ਼ੀ ਹੁੰਦੇ ਨੇ, ਪਰ ਉਹਨਾਂ ਨੇ ਡਿਊਟੀ ਇਹਨਾਂ ਦੀ ਲਾਈ, ਇਹਨਾਂ ਨੇ ਹਜੇ ਤੱਕ ਮੇਰੇ ਖਿਆਲ ਇਨਕੁਆਇਰੀ ਦਾ ਇਨਕੁਆਇਰੀ ਦਾ ਜਿਹੜਾ ਊੜਾ ਵੀ ਨਹੀਂ ਲਿਖਿਆ।
ਕੀ ਰਵੱਈਆ ਡੀਐਸਪੀ ਸਿਟੀ ਜਾਂ ਦੇਵਦੱਤ ਸ਼ਰਮਾ ਕੀ ਕਹਿੰਦੇ ਜਦੋਂ ਤੁਸੀਂ ਗੱਲਬਾਤ ਕਰਦੇ ਹੋ?
ਡੀ ਹਾਂਜੀ ਡੀ ਉਹਨਾਂ ਦਾ ਰਵੱਈਆ ਕੋਈ ਹੋਰ ਤਰੀਕੇ ਦਾ ਪਹਿਲੀ ਵਾਰੀ ਅਸੀਂ ਦੇਖਣ ਨੂੰ ਮਿਲ ਰਿਹਾ ਵੀ ਇਹੋ ਜਿਹੇ ਅਫਸਰ ਇਹੋ ਜਿਹੇ ਤਰੀਕੇ ਨਾਲ ਬੋਲਦੇ ਆ। ਸਾਡੀ ਮਾਨਯੋਗ ਐਸਐਸਪੀ ਸਾਹਿਬ ਨੂੰ ਅਪੀਲ ਆ ਵੀ ਇਹੋ ਜਿਹੇ ਅਫਸਰ ਹਟਾ ਕੇ ਜਿਹੜੇ ਚੰਗੇ ਔਰ ਵਧੀਆ ਜਿਹੜੇ ਕੰਮ ਕਰਨ ਵਾਲੇ ਆ, ਇਹਨਾਂ ਤੋਂ ਪਹਿਲਾਂ ਵੀ ਡੀਐਸਪੀ ਸਾਹਿਬ ਰਹੇ ਬਥੇਰੇ, ਉਹਨਾਂ ਨੇ ਬੜਾ ਵਧੀਆ ਕੰਮ ਕੀਤਾ, ਉਹਨਾਂ ਖਿਲਾਫ ਨਹੀਂ ਅੱਜ ਤੱਕ ਦੀ ਪ੍ਰੈਸ ਕਾਨਫਰੰਸ ਕੀਤੀ, ਪਰ ਇਹਨਾਂ ਦਾ ਜਿਹੜਾ ਰਵੱਈਆ ਵਾ ਹਰੇਕ ਵਿਅਕਤੀ ਪ੍ਰਤੀ ਗਲਤ ਤਰੀਕੇ ਨਾਲ ਚਲਾਇਆ ਜਾ ਰਿਹਾ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਵਿਕਾਸ ਜੀ, ਵਿਕਾਸ ਜੀ, ਇਹ ਦੋ ਗੁੱਟਾਂ ਦੀ ਮਤਲਬ ਕਿ ਦੋ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੈ, ਤੇ ਇਹਦੇ ਵਿੱਚੋਂ ਸਮਾਜ ਕਿੱਥੋਂ ਆ ਗਿਆ ਜੀ?
ਸਰ ਕੋਈ ਦੋ ਗੁੱਟ ਨਹੀਂ ਹੈਗੇ, ਕੋਈ ਦੋ ਧਿਰ ਨਹੀਂ ਹੈਗੇ, ਆਪਸ 'ਚ ਬੈਠ ਕੇ ਪਹਿਲਾਂ ਇਕੱਠੇ ਹੀ ਪਾਰਟੀ ਦਾ ਇੰਜੋਏ ਕਰ ਰਹੇ ਆ।
ਕਿਉਂ ਸਮਾਜ ਨੂੰ ਵਾਰ-ਵਾਰ ਘਸੀਟਿਆ ਜਾ ਰਿਹਾ?
ਉੱਥੇ ਕਿਸੇ ਗੱਲ ਨੂੰ ਲੈ ਕੇ ਜਿਹੜੀ ਬਹਿਸ ਹੋ ਜਾਂਦੀ, ਉਹ ਤੋਂ ਬਾਅਦ ਜਿਹੜਾ ਇੱਕ ਧਿਰ ਵੱਲੋਂ ਬਾਰ-ਬਾਰ ਫੋਨ ਕਰਕੇ ਗਾਲਾਂ ਕੱਢ ਕੇ ਆਪਣੇ ਕੋਲ ਬੁਲਾਇਆ ਜਾ ਰਿਹਾ, ਉੱਥੇ ਹੱਥੋਂ ਪਾਈ ਥੋੜ੍ਹੀ ਹੋਈ ਆ। ਤੁਹਾਨੂੰ ਸੀਸੀਟੀਵੀ ਸੀਸੀਟੀਵੀ ਦੀ ਫੁਟੇਜ ਔਰ ਜਿਹੜੀ ਐਮਐਲਆਰ ਦੀ ਕਾਪੀ ਆ ਜੋ ਸਾਡੇ ਸਿਵਲ ਹਸਪੀਟਲ ਤੋਂ ਡਾਕਟਰ ਸਾਹਿਬ ਵੱਲੋਂ ਸਰਕਾਰੀ, ਜਿਹਦੇ ਵਿੱਚ ਬਲੰਟ ਸੱਟਾਂ ਵਾ, ਜਿੱਥੇ ਤਿੰਨ ਸੌ ਸੱਤ ਨਹੀਂ ਲਗਾਈ ਜਾ ਸਕਦੀ, ਜੋ ਐਮਐਲਆਰ ਦੇ ਹਿਸਾਬ ਨਾਲ ਬਣਦੀ ਕਾਰਵਾਈ ਉਹ ਕਰਨੀ ਚਾਹੀਦੀ ਆ।
ਕਿੰਨੇ ਜਣੇ ਤੇ ਪਰਚਾ ਹੋਇਆ?
ਸਾਡੀ ਇਹੀ ਮੰਗ ਆ।
ਕਿੰਨੇ ਜਣੇ ਤੇ ਹੋਇਆ ਪਰਚਾ?
ਇਹ ਪਰਚਾ ਸਰ ਚਾਰ ਜਣਿਆਂ ਤੇ, ਸਿੰਘ ਅਮਨ, ਹਰਪਾਲ ਲਾਡਾ, ਪਾਲਾ ਤੇ ਔਰ ਬਾਬਾ ਜੀ, ਇਹਨਾਂ ਚਾਰਾਂ ਤੇ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਅਗਲੀ ਜਿਹੜੀ ਕਾਰਵਾਈ ਆ ਉਹ ਸਾਡੇ ਅਨਿਲ ਕੁਮਾਰ ਬਾਗਾ ਜੀ ਤੁਹਾਨੂੰ ਦੱਸਾਂਗੇ।
ਤੇ ਹੁਣ ਪਿਛਲੇ ਹਾਂਜੀ ਬਾਗਾ ਜੀ, ਨਹੀਂ ਸੁਣਵਾਈ ਹੋਈ, ਅੱਜ ਪੱਚੀ ਦਿਨ ਦੇ ਕਰੀਬ ਦਾ ਸਮਾਂ ਹੋ ਗਿਆ ਇਨਕੁਆਇਰੀ ਲਾਈ ਨੂੰ, ਕੋਈ ਉੱਤੇ ਕਾਰਵਾਈ ਨਹੀਂ ਹੋ ਰਹੀ।
ਹਾਂਜੀ।
ਤੇ ਹੁਣ ਅਗਲਾ ਪ੍ਰੋਟੈਸਟ ਕਿਆ ਜੀ?
ਦੇਖੋ, ਜੇਕਰ ਤਿੰਨ ਸੌ ਸੱਤ ਨਹੀਂ ਤੋੜੀ ਗਈ, ਕਿਉਂਕਿ ਐਮ ਐਲ ਆਰ ਸਾਫ਼ ਆ, ਮਤਲਬ ਵੀ ਚੌਵੀ ਦੀ ਰਿਪੋਰਟ ਬਣਦੀ ਪਈ ਇਹਦੀ, ਔਰ ਜਿਹੜੀ ਸੀਸੀਟੀਵੀ ਫੁਟੇਜ ਆ ਉਹਦੇ ਵਿੱਚ ਕਿਸੇ ਵੀ ਬੰਦੇ ਕੋਲ ਕੋਈ ਹਥਿਆਰ ਨਹੀਂ ਹੈਗਾ। ਇਹਦੇ ਬਾਵਜੂਦ ਵੀ ਤਿੰਨ ਸੌ ਜਿਹੜੀ ਸੱਤ ਆ ਉਹ ਲਗਾਈ ਗਈ ਆ, ਔਰ ਅੱਜ ਉਨੱਤੀ ਤਰੀਕ ਹੋ ਗਈ ਆ। ਇੱਕ ਤਰੀਕ ਦਾ ਝਗੜਾ ਹੋਇਆ, ਚਾਰ ਅ, ਮਤਲਬ ਕਿ ਦੋ ਤਰੀਕ ਨੂੰ F I F I R ਹੋਈ ਆ, ਔਰ ਅੱਜ ਉਨੱਤੀ ਤਰੀਕ ਹੋ ਗਈ ਹੈ, ਚਾਰ ਤਰੀਕ ਦੀ ਅਸੀਂ ਇਨਕੁਆਇਰੀ ਪਾਈ ਹੋਈ ਹੈ। ਜੇਕਰ ਮਤਲਬ ਕਿ ਤਿੰਨ ਸੌ ਸੱਤ ਨਹੀਂ ਹਟਦੀ ਸੋਮਵਾਰ ਤੱਕ, ਤਾਂ ਮੰਗਲਵਾਰ ਨੂੰ ਅਸੀਂ ਜਿਹੜਾ ਮਿੰਨੀ ਸੈਕਟਰੀਏਟ ਆ ਉਹਦੇ ਬਾਹਰ ਪ੍ਰਦਰਸ਼ਨ ਕਰਾਂਗੇ।
Inspiring innovation, G N A University. Inspiring.